ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੇ ਬਲੀਦਾਨ ਦਿਵਸ ਦੇ ਉੱਤੇ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਜੀ ਅਤੇ ਵੱਖ-ਵੱਖ ਚੇਅਰਮੈਨਾਂ ਨੇ ਫੁੱਲ ਮਾਲਾ ਚੜ੍ਹਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਨੂੰ ਲੋਕਾਂ ਨੂੰ ਸੰਦੇਸ਼ ਵੀ ਦਿੱਤਾ। ਆਓ ਜਾਣਦੇ ਆਪਾਂ ਪੂਰੀ ਖਬਰ।
ਤੇਰੀ ਸੋਚ ਤੇ ਕਈ ਵਾਰ ਤੇ ਨੂੰ ਲਾਲ ਸਲਾਮ।
ਇੱਕ ਮਿੰਟ, ਇੱਕ ਮਿੰਟ ਯਾਰ।
ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ।
ਚੇਅਰਮੈਨ ਅਮਰਤ ਅਗਰਵਾਲ ਪ੍ਰਸ਼ਾਸਨ ਵੱਲੋਂ ਨਤਮਸਤਕ।
ਸਰ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅੱਜ ਸਹਾਰਾ ਜਨ ਸੇਵਾ ਵੱਲੋਂ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਕਿ ਜਿਹੜਾ ਕਿ ਹਰ ਵਾਰੀ ਮਨਾਇਆ ਜਾਂਦਾ ਹੈ। ਅੱਜ ਵੀ ਜਿਹੜਾ ਕਿ ਬਠਿੰਡਾ ਦੇ ਡਿਪਟੀ ਕਮਿਸ਼ਨਰ ਬਠਿੰਡਾ ਨੇ ਮਸ਼ਾਲ ਜਗਾ ਕੇ ਜਿਹੜੀ ਕਿ ਸ਼ਰਧਾਂਜਲੀ ਦਿੱਤੀ ਹੈ। ਸਹਾਰਾ ਜਨ ਸੇਵਾ ਵੱਲੋਂ ਵੀ ਸ਼ਰਧਾਂਜਲੀ ਸਮਾਰੋਹ ਜਿਹੜਾ ਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਹਾਰ ਪਾ ਕੇ ਸ਼ਰਧਾਂਜਲੀ ਇਹਨਾਂ ਨੂੰ ਭੇਟ ਕੀਤੀ ਹੈ ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੀ ਸ਼ਹੀਦ ਭਗਤ ਸਿੰਘ ਦੇ ਰਾਹਾਂ ਤੇ ਚੱਲੋ ਤੇ ਵਧੀਆ ਜਿਹੜਾ ਕਿ ਇਹਨਾਂ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਆਪਾਂ ਨੂੰ ਉਹਨਾਂ ਨੇ ਆਜ਼ਾਦੀ ਦਿਲਵਾਈ ਸੀ।
ਦੇਖੋ, ਅੱਜ ਇਹ ਸ਼ਹੀਦੀ ਦਿਵਸ ਜਿਹੜਾ ਹੈਗਾ ਆਪਾਂ ਮਨਾ ਰਹੇ ਹਾਂ ਤੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਭਗਤ ਸਿੰਘ ਜੀ ਜਿਹੜਾ ਹੈਗਾ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਦੇਸ਼ ਦੇ ਲਈ ਕਿੰਨੀ ਵੱਡੀ ਕੁਰਬਾਨੀ ਦਿੱਤੀ ਤੇ ਕਿਸ ਉਮਰ ਵਿੱਚ, ਉਨੀ ਜਵਾਨੀ ਦੇ ਵਿੱਚ ਜਿਹੜਾ ਹੈਗਾ ਇਸ ਦੇਸ਼ ਦੇ ਵਾਸਤੇ ਉਹਨਾਂ ਨੇ ਆਪਣੀ ਜਾਨ ਨੂੰ ਕੁਰਬਾਨ ਕੀਤਾ, ਜਾਨ ਨੂੰ ਨਿਸਾਰ ਕੀਤਾ। ਤੇ ਨਾਲ ਹੀ ਇਹ ਵੀ ਕਿ ਜਿਹੜਾ ਯੂਥ ਹੈ, ਇਹ ਅੱਜ ਦੀ ਡੇਟ ਵਿੱਚ ਵੀ ਆਪਾਂ ਜੇ ਭਗਤ ਸਿੰਘ ਨੂੰ ਮੰਨਦੇ ਆ ਤੇ ਆਪਾਂ ਇਹ ਕਹਿੰਦੇ ਆ ਕਿ ਜਿਹੜੀ ਆਪਣੇ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਦੀ ਸੋਚ ਜਿਹੜੀ ਹੈਗੀ ਆ, ਕਿਤੇ ਉਹਨਾਂ ਦੀ ਸੋਚ ਦੇ ਵਰਗੀ ਹੋ ਜਾਵੇ ਤੇ ਜਿਹੜਾ ਆਪਣਾ ਪੰਜਾਬ ਹੈ, ਆਪਣਾ ਭਾਰਤ ਹੈ, ਉਹ ਇੱਕ ਉੱਚਾ ਮੁਕਾਮ ਜਿਹੜਾ ਹੈਗਾ ਹੋਰ ਅੱਗੇ ਹਾਸਲ ਕਰ ਸਕਦਾ। ਤੇ ਮੈਂ ਇਹੀ ਕਹਿਣਾ ਚਾਹਾਂਗਾ ਆਪਣੇ ਸਾਰੇ ਯੂਥ ਨੂੰ, ਆਪਣੇ ਨੌਜਵਾਨਾਂ ਨੂੰ ਕਿ ਤੁਸੀਂ ਜ਼ਰੂਰ ਭਗਤ ਸਿੰਘ ਜੀ ਦੀ ਜਿਹੜੀ ਉਹਨਾਂ ਦੀ ਲਿਖੀ ਕਿਤਾਬਾਂ ਨੇ, ਜਿਹੜੇ ਉਹਨਾਂ ਦੀ ਡਾਇਰੀ ਹੈਗੀ ਆ, ਉਹਨਾਂ ਨੂੰ ਜ਼ਰੂਰ ਇੱਕ ਵਾਰ ਤੁਸੀਂ ਪੜ੍ਹ ਲਿਓ ਤੇ ਉਹਨਾਂ ਦੀ ਜਿਹੜੀ ਸੋਚ ਸੀਗੀ ਇਕੁਐਲਿਟੀ ਦੇ ਵਾਸਤੇ ਜਾਂ ਫਿਰ ਜਿਹੜਾ ਸੋਸ਼ਲ ਡਿਵੀਜ਼ਨਸ ਹੈ ਉਹਦੇ ਬਾਰੇ, ਉਹ ਸਾਰੀ ਇੱਕ ਵਾਰ ਜੇ ਸਾਡੇ ਜ਼ਿਹਨ ਵਿੱਚ ਆ ਜਾਵੇ ਤਾਂ ਮੈਂ ਸਮਝਦਾ ਕਿ ਆਪਾਂ ਇੱਕ ਬਿਹਤਰ ਸਮਾਜ ਬਣਾ ਪਾਵਾਂਗੇ। ਤੇ ਜਿਹੜਾ ਆਪਣਾ ਯੂਥ ਇਸ ਵੇਲੇ ਕਈ ਸਾਰੀ ਚੀਜ਼ਾਂ ਤੋਂ ਜਿਹੜਾ ਹੈਗਾ ਜੂਝ ਰਿਹਾ ਹੈ, ਭਾਵੇਂ ਉਹ ਨਸ਼ਾ ਹੋਵੇ, ਭਾਵੇਂ ਉਹ ਹੋਰ ਵੀ ਚੀਜ਼ਾਂ ਨੇ, ਉਹਨਾਂ ਤੋਂ ਜਿਹੜਾ ਹੈਗਾ ਉਹ ਉੱਪਰ ਉੱਠ ਕੇ ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ ਜਿਹੜੇ ਹੈਗੇ ਯੋਗਦਾਨ ਪਾ ਸਕਦੇ ਨੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਾਂ ਸਿਰਫ ਇਹਨਾਂ ਦਿਨਾਂ ਨੂੰ, ਇਹਨਾਂ ਦਿਹਾੜੀਆਂ ਨੂੰ ਸਿਰਫ ਮਨਾਉਣਾ ਹੀ ਨਹੀਂ ਹੈ ਕਿ ਇਹਦੇ ਬਾਅਦ ਫਿਰ ਜਿਹੜੇ ਸ਼ਖਸੀਅਤਾਂ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਸੋਚ ਕਿਸ ਤਰੀਕੇ ਨਾਲ ਆਪਣੀ ਯੂਥ ਦੇ ਨਾਲ ਸੋਚ ਦੇ ਨਾਲ ਮਿਲ ਜਾਵੇ, ਉਹ ਜਿਹੜਾ ਹੈਗਾ ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਵੀ, ਸਰਕਾਰ ਵੀ ਆਪਣੀ ਤਰਫੋਂ ਕੋਸ਼ਿਸ਼ ਕਰ ਰਹੀ ਹੈ। ਤੇ ਮੈਂ ਇਹ ਸਮਝਦਾ ਕਿ ਜਿਹੜੀ ਸੋਸ਼ਲ ਆਰਗੇਨਾਈਜੇਸ਼ਨ ਹੈ, ਉਹ ਵੀ ਆਪਣੀ ਤਰਫ ਕੋਸ਼ਿਸ਼ ਕਰਦੀ ਹੈ, ਪਰ ਹੁਣ ਸਾਨੂੰ ਹੋਰ ਐਫਰਟ ਲਾਉਣ ਦੀ ਲੋੜ ਹੈਗੀ ਹੈ। ਪੰਜਾਬ ਸਰਕਾਰ ਹੁਣ ਯੂਥ ਨੂੰ ਡਰੱਗਸ ਤੋਂ ਦੂਰ ਕਰਨ ਦੇ ਵਾਸਤੇ ਬਹੁਤ ਐਫਰਟ ਕਰ ਰਹੀ ਹੈ। ਤੇ ਜੇ ਆਪਾਂ ਜਿਹੜਾ ਭਗਤ ਸਿੰਘ ਜੀ ਦਾ ਮਿਸ਼ਨ ਸੀਗਾ ਤੇ ਉਹਦੇ ਨਾਲ ਵੀ ਆਪਣੇ ਯੂਥ ਨੂੰ ਜੋੜ ਦਈਏ, ਤੇ ਉਹ ਵੀ ਇੱਕ ਵੱਡਾ ਜਿਹੜਾ ਹੈਗਾ ਇੱਕ ਉਪਰਾਲਾ ਵੀ ਹੋਏਗਾ ਤੇ ਇੱਕ ਅਚੀਵਮੈਂਟ ਵੀ ਹੋਏਗੀ।
ਅੱਜ ਅਸੀਂ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ, ਸ਼ਹੀਦ ਹੋਏ ਦੇਸ਼ ਦੀ ਆਜ਼ਾਦੀ ਵਾਸਤੇ, ਉਹਨਾਂ ਨੂੰ ਨਮਨ ਕਰਨ, ਉਹਨਾਂ ਨੂੰ ਫੁੱਲ ਮਾਲਾ ਭੇਂਟ ਕਰਨ ਵਾਸਤੇ ਆਏ ਹਾਂ। ਉਹਨਾਂ ਨੇ ਜਦੋਂ ਦੇਖਿਆ, ਲਾਲਾ ਲਾਜਪਤ ਰਾਏ ਦੀ ਸ਼ਹਾਦਤ ਨੂੰ ਦੇਖਿਆ, ਜਲਿਆਂਵਾਲੇ ਬਾਗ ਦੇ ਵਿੱਚ ਵਧੀਕੀਆਂ ਨੂੰ ਦੇਖਿਆ ਬਰਤਾਨੀਆ ਸਰਕਾਰ ਦੀ, ਉਸ ਸਮੇਂ ਉਹਨਾਂ ਨੇ ਸੋਚਿਆ ਕਿ ਇਹਦਾ ਬਦਲਾ ਲਿਆ ਜਾਊਗਾ। ਉਹਨਾਂ ਨੇ ਐਸਪੀ ਲਾਹੌਰ ਦਾ ਜਿਹੜਾ ਸੀ ਸਨ, ਉਹਨਾਂ ਦਾ ਬਦਲਾ ਲੈਣ ਵਾਸਤੇ ਪ੍ਰਣ ਕੀਤਾ, ਪਰ ਉਸ ਟਾਈਮ ਤੇ ਏਐਸਪੀ ਜਦੋਂ ਬਾਹਰ ਨਿਕਲਿਆ ਤਾਂ ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਬਰਤਾਨੀਆ ਸਰਕਾਰ ਦੀ ਇਸ ਵਧੀਕੀਆਂ ਦਾ ਬਦਲਾ ਲਿਆ ਉਹਨਾਂ ਨੇ। ਉਸ ਤੋਂ ਬਾਅਦ ਜਿਹੜੀ ਅੰਗਰੇਜ਼ ਸਰਕਾਰ ਸੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। 23 ਮਾਰਚ 1938 ਨੂੰ ਇਹਨਾਂ ਨੂੰ ਸ਼ਹੀਦ, ਮਤਲਬ ਸ਼ਹੀਦ ਕਰ ਦਿੱਤਾ ਗਿਆ। ਜਦੋਂ ਇਹਨਾਂ ਦੀਆਂ ਲਾਸ਼ਾਂ ਨੂੰ ਪਿੱਛੇ ਕੰਧ ਤੋੜ ਕੇ ਲਿਜਾਇਆ ਗਿਆ, ਉਸ ਸਮੇਂ ਅਗਨੀ ਦਿੱਤੀ ਗਈ। ਅੱਧੀ ਅਗਨੀ ਦੇ ਵਿੱਚ ਲਾਸ਼ਾਂ ਰਾਤ ਨੂੰ ਡਰਦੇ ਲਾਹੌਰ ਦੇ ਵਿੱਚ ਲੋਕਾਂ ਦੇ ਵਹਾਅ ਨੂੰ ਨਾ ਝੱਲਦੀ ਹੋਈ ਬਰਤਾਨੀਆ ਸਰਕਾਰ ਉਹਨਾਂ ਦੀਆਂ ਅਧੂਰੀਆਂ ਸੜੀਆਂ ਹੋਈਆਂ ਲਾਸ਼ਾਂ ਨੂੰ ਲੈ ਕੇ ਬਾਹਰ ਨਿਕਲੀ ਤੇ ਸਤਲੁਜ ਦਰਿਆ ਦੇ ਵਿੱਚ ਵਹਾਅ ਕਰ ਦਿੱਤਾ ਗਿਆ। ਲੋਕਾਂ ਦੇ ਵਿੱਚ ਇਸ ਗੱਲ ਦਾ ਬਹੁਤ ਰੋਹ ਸੀ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਵਾਸਤੇ ਸ਼ਹੀਦੀ ਦਿੱਤੀ। ਅੱਜ ਉਹਨਾਂ ਨੂੰ ਅਸੀਂ ਫੁੱਲ ਅਰਪਿਤ ਕਰਨ ਆਏ ਹਾਂ ਤੇ ਅਸੀਂ ਅੱਜ ਪ੍ਰਣ ਕਰਦੇ ਹਾਂ ਨੌਜਵਾਨੀ ਨੂੰ ਵੀ ਉਹਨਾਂ ਦੀਆਂ ਕਿਤਾਬਾਂ ਪੜ੍ਹੋ, ਉਹਨਾਂ ਦੀ ਸੋਚ, ਉਹਨਾਂ ਦੇ ਸੁਪਨੇ ਸਾਕਾਰ ਕਰਨ ਵਾਸਤੇ ਅਸੀਂ ਅੱਜ ਪ੍ਰਣ ਕਰਦੇ ਹਾਂ। ਸਾਡੇ ਦੇਸ਼ ਦੇ ਸ਼ਹੀਦਾਂ ਨੂੰ, ਜਿਨ੍ਹਾਂ ਦੇ ਸੁਪਨੇ ਸੀ, ਉਹ ਪੂਰੇ ਕਰਾਂਗੇ। ਤੇ ਇਸ ਤੋਂ ਬਿਨਾਂ ਮੈਂ ਅੱਜ ਨੌਜਵਾਨਾਂ ਨੂੰ ਕਹਿਣਾ, ਨਸ਼ਾ ਛੱਡੋ, ਜਿਹੜਾ ਸਰਕਾਰ ਨੇ ਮੁਹਿੰਮ ਚਲਾਈ ਹੈ, ਤਾਂ ਕਿ ਤੁਹਾਡੀ ਜਵਾਨੀ ਜਿਹੜੀ ਕਾਇਮ ਰਹੇ। ਇੰਨਾ ਕਹਿੰਦਾ ਹੋਇਆ ਮੈਂ ਜੈ ਹਿੰਦ, ਵਾਹਿਗੁਰੂ ਜੀ ਕਾ।